ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਪੰਜਾਬ ਸਰਕਾਰ ਵੱਲੋਂ ਬਜਟ ਦੇ ਵਿੱਚ ਵੱਡੇ ਐਲਾਨ, ਦੇਖੋ ਕਿਹੜੇ ਕੰਮ ਲਈ ਰੱਖਿਆ ਕਿੰਨਾ ਫੰਡ। ਵਿੱਤ ਮੰਤਰੀ ਵੱਲੋਂ ਪੇਸ਼ ਕੀਤੇ ਬਜਟ 2025-26 ਤੋਂ ਪੰਜਾਬ ਦੇ ਲੋਕ ਨਿਰਾਸ਼, ਮਹਿਲਾਵਾਂ ਨੂੰ 1100 ਪ੍ਰਤੀ ਮਹੀਨਾ ਦੇਣ ਦਾ ਵਾਅਦਾ ਨਹੀਂ ਹੋਇਆ ਪੂਰਾ। ਸਾਈਕਲ ਉਦਯੋਗ ਵੀ ਪੰਜਾਬ ਸਰਕਾਰ ਦੇ ਬਜਟ ਤੋਂ ਨਾਖੁਸ਼, ਕਿਹਾ ਉਦਯੋਗਿਕ ਸੰਗਠਨਾਂ ਨਾਲ ਕਰਨੀ ਚਾਹੀਦੀ ਸਲਾਹ। ਪੰਜਾਬ ਦੇ ਵਿੱਚ ਮਾਰਚ ਮਹੀਨੇ ਹੀ ਵਧਿਆ ਗਰਮੀ ਦਾ ਅਸਰ, ਨਾਭਾ ਦੇ ਵਿੱਚ 34 ਡਿਗਰੀ ਸੈਲਸੀਅਸ ਪਹੁੰਚਿਆ ਤਾਪਮਾਨ। ਅੰਮ੍ਰਿਤਸਰ ਦੇ ਵਿੱਚ 22 ਸਾਲਾ ਨੌਜਵਾਨ ਨੇ ਕੀਤੀ ਜੀਵਨ ਲੀਲਾ ਸਮਾਪਤ। ਮ੍ਰਿਤਕ ਨੌਜਵਾਨ ਦੇ ਘਰ ਵਾਲਿਆਂ ਨੇ ਖੁਦਕੁਸ਼ੀ ਤੇ ਜਤਾਇਆ ਸ਼ੱਕ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਕੀਤੀ ਜਾ ਰਹੀ ਹੈ ਜਾਂਚ। ਪੰਜਾਬ ਸਰਕਾਰ ਨੇ ਸਿਹਤਮੰਦ ਪੰਜਾਬ ਮਿਸ਼ਨ ਕੀਤਾ ਸ਼ੁਰੂ, ਸਿਹਤ ਵਿਭਾਗ ਦੀਆਂ ਟੀਮਾਂ ਨੇ ਰੇਹੜੀਆਂ ਤੇ ਮਾਰੇ ਛਾਪੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ। ਇਸ ਦੌਰਾਨ ਉਹਨਾਂ ਨੇ ਮੇਰਾ ਪੰਜਾਬ ਬਦਲਦਾ ਪੰਜਾਬ ਥੀਮ ਦੇ ਉੱਤੇ 2.36 ਲੱਖ ਕਰੋੜ ਰੁਪਏ ਦਾ ਬਜਟ ਰੱਖਿਆ, ਜੋ ਕਿ ਪਿਛਲੀ ਵਾਰ ਨਾਲੋਂ 15% ਵੱਧ ਹੈ। ਬਜਟ ਦੇ ਵਿੱਚ ਸਰਕਾਰ ਵੱਲੋਂ ਭਾਵੇਂ ਕਈ ਵੱਡੇ ਐਲਾਨ ਵੀ ਕੀਤੇ ਗਏ ਨੇ, ਪਰ ਔਰਤਾਂ ਨੂੰ 1100 ਰੁਪਏ ਦੇਣ ਦਾ ਐਲਾਨ ਅਜੇ ਤੱਕ ਨਹੀਂ ਕੀਤਾ ਗਿਆ। ਆਓ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਸਰਕਾਰ ਦੇ ਬਜਟ ਦੀਆਂ ਕੁਝ ਖਾਸ ਗੱਲਾਂ ਕੀ ਨੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਸਰਕਾਰ ਵੱਲੋਂ ਕਈ ਵੱਡੇ ਐਲਾਨ ਕੀਤੇ ਗਏ, ਪਰ ਔਰਤਾਂ ਨੂੰ 1100 ਰੁਪਏ ਦੇ ਲਈ ਹਾਲੇ ਤੱਕ ਹੋਰ ਇੰਤਜ਼ਾਰ ਕਰਨਾ ਪਵੇਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੁੱਲ 2,36,080 ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਹੈ, ਜੋ ਕਿ ਪਿਛਲੇ ਬਜਟ ਨਾਲੋਂ ਕਰੀਬ 15% ਵੱਧ ਹੈ। ਸਰਕਾਰ ਵੱਲੋਂ ਇਸ ਬਜਟ ਦੇ ਵਿੱਚ ਨਸ਼ਾ ਖਤਮ ਕਰਨ ਦੇ ਉੱਤੇ ਜ਼ਿਆਦਾ ਫੋਕਸ ਕੀਤਾ ਗਿਆ, ਜਿਸ ਦੇ ਤਹਿਤ ਸਰਕਾਰ ਵੱਲੋਂ 150 ਕਰੋੜ ਰੁਪਏ ਡਰੱਗ ਜਨਗਣਨਾ ਦੇ ਲਈ ਰੱਖੇ ਗਏ ਨੇ, ਯਾਨੀ ਕਿ ਸਰਕਾਰ ਵੱਲੋਂ ਨਸ਼ਾ ਕਰਨ ਵਾਲੇ ਲੋਕਾਂ ਦੀ ਗਿਣਤੀ ਕੀਤੀ ਜਾਵੇਗੀ। ਸਿਹਤ ਬੀਮਾ ਕਵਰ ਯੋਜਨਾ ਤਹਿਤ 65,000 ਪਰਿਵਾਰਾਂ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਦੇਣ ਦਾ ਵੀ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਜਟ ਦੇ ਵਿੱਚ ਐਲਾਨ ਕੀਤਾ ਹੈ ਕਿ ਸਰਕਾਰ ਵੱਲੋਂ ਉਦਯੋਗ ਦੇ ਲਈ ਨਵੀਂ ਨੀਤੀ ਲਿਆਂਦੀ ਜਾਵੇਗੀ, ਜਿਸ ਨੂੰ ਉਤਸ਼ਾਹਿਤ ਕਰਨ ਦੇ ਲਈ 250 ਕਰੋੜ ਰੁਪਏ ਰੱਖੇ ਗਏ ਨੇ। ਇਸ ਤੋਂ ਇਲਾਵਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਜਟ ਦੇ ਵਿੱਚ ਐਲਾਨ ਕੀਤਾ ਕਿ ਸਰਕਾਰ ਵੱਲੋਂ ਉਦਯੋਗ ਦੇ ਲਈ ਨਵੀਂ ਨੀਤੀ ਲਿਆਂਦੀ ਜਾਵੇਗੀ, ਜਿਸ ਨੂੰ ਉਤਸ਼ਾਹਿਤ ਕਰਨ ਦੇ ਲਈ 250 ਕਰੋੜ ਰੁਪਏ ਰੱਖੇ ਗਏ ਨੇ। 300 ਯੂਨਿਟ ਮੁਫਤ ਬਿਜਲੀ ਯੋਜਨਾ ਜਾਰੀ ਰਹੇਗੀ, ਜਿਸ ਦੇ ਲਈ ਸਰਕਾਰ ਵੱਲੋਂ ਬਜਟ ਦੇ ਵਿੱਚ 7614 ਕਰੋੜ ਰੁਪਏ ਰੱਖੇ ਗਏ ਨੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਅਨੁਸੂਚਿਤ ਜਾਤੀ ਭੂਮੀ ਵਿਕਾਸ ਅਤੇ ਵਿੱਤੀ ਨਿਗਮ ਤੋਂ ਲਏ ਲੋਨ ਨੂੰ ਮਾਫ ਕਰ ਦਿੱਤਾ ਹੈ, ਜਿਸ ਦੇ ਨਾਲ 4650 ਲੋਕਾਂ ਨੂੰ ਫਾਇਦਾ ਮਿਲੇਗਾ। ਸਭ ਤੋਂ ਖਾਸ ਗੱਲ ਇਹ ਵੀ ਹੋਏਗੀ ਕਿ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਨਵਾਂ ਟੈਕਸ ਨਹੀਂ ਲਗਾਇਆ ਗਿਆ। ਬਜਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਲਈ 17,975 ਕਰੋੜ ਰੁਪਏ ਰੱਖੇ ਗਏ ਨੇ, ਸਿਹਤ ਲਈ 5598 ਕਰੋੜ, ਖੇਡਾਂ ਦੇ ਲਈ 979 ਕਰੋੜ, ਖੇਤੀ ਦੇ ਲਈ 4524 ਕਰੋੜ, ਸਮਾਜਿਕ ਨਿਆਂ ਅਤੇ ਭਲਾਈ ਦੇ ਲਈ 9340 ਕਰੋੜ ਰੁਪਏ, ਬਿਜਲੀ ਵਿਭਾਗ ਦੇ ਲਈ 7614 ਕਰੋੜ ਰੁਪਏ ਰੱਖੇ ਗਏ ਨੇ। ਇਸੇ ਤਰ੍ਹਾਂ ਸ਼ਹਿਰੀ ਵਿਕਾਸ ਦੇ ਲਈ 5983 ਕਰੋੜ ਰੁਪਏ, ਗ੍ਰਹਿ ਵਿਭਾਗ ਦੇ ਲਈ 11,560 ਕਰੋੜ, ਜਲ ਸਰੋਤ ਦੇ ਲਈ 3246 ਕਰੋੜ ਰੁਪਏ, ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲਿਆਂ ਦੇ ਲਈ 204 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਆਓ ਜ਼ਰਾ ਹੁਣ ਬਜਟ ਵਿੱਚ ਹੋਏ ਵੱਡੇ ਐਲਾਨਾਂ ਦੇ ਉੱਤੇ ਵੀ ਝਾਤ ਮਾਰਦੇ ਹਾਂ। ਕੈਸ਼ਲੈਸ ਇਲਾਜ ਦੇ ਲਈ ਬੀਮਾ 5 ਲੱਖ ਤੋਂ ਵਧਾ ਕੇ 10 ਲੱਖ ਕੀਤਾ ਗਿਆ। ਰੰਗਲਾ ਪੰਜਾਬ ਸਕੀਮ ਦੇ ਲਈ 585 ਕਰੋੜ ਦਾ ਬਜਟ ਰੱਖਿਆ ਗਿਆ। ਸੀਐਮ ਸਟਰੀਟ ਯੋਜਨਾ ਲਿਆਂਦੀ ਜਾਵੇਗੀ, ਜਿਸ ਦੇ ਤਹਿਤ 2.5 ਲੱਖ ਸਟਰੀਟ ਲਾਈਟਾਂ ਲਗਾਈਆਂ ਜਾਣਗੀਆਂ। ਹਰ ਪਿੰਡ ਦੇ ਵਿੱਚ ਖੇਡ ਮੈਦਾਨ, 3000 ਇਨਡੋਰ ਸਟੇਡੀਅਮ ਬਣਾਏ ਜਾਣਗੇ। ਅਗਲੇ ਸਾਲ ਪੰਜਾਬ ਦੇ ਵਿੱਚ 150 ਕਰੋੜ ਖਰਚ ਕਰਕੇ ਡਰੱਗ ਜਨਗਣਨਾ ਕਰਵਾਈ ਜਾਵੇਗੀ। ਹਰ ਵਿਧਾਨ ਸਭਾ ਖੇਤਰ ਨੂੰ ਵਿਕਾਸ ਦੇ ਲਈ 5 ਕਰੋੜ ਰੁਪਏ ਦਿੱਤੇ ਜਾਣਗੇ। ਪੰਜਾਬ ਦੇ ਵਿੱਚ ਉਦਯੋਗ ਨੂੰ ਬੜਾਵਾ ਦੇਣ ਦੇ ਲਈ 250 ਕਰੋੜ ਰੁਪਏ ਖਰਚੇ ਜਾਣਗੇ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ AI based CCTV ਕੈਮਰੇ ਲਗਾਏ ਜਾਣਗੇ। 406 ਸਰਕਾਰੀ ਸੇਵਾਵਾਂ ਹੁਣ 120 ਦੀ ਥਾਂ 50 ਰੁਪਏ ਦੇ ਵਿੱਚ ਮਿਲਣਗੀਆਂ। ਪੰਜਾਬ ਸਰਕਾਰ ਵੱਲੋਂ ਬਜਟ ਦੇ ਵਿੱਚ ਔਰਤਾਂ ਦੇ ਲਈ ਭਾਵੇਂ 1100 ਰੁਪਏ ਪ੍ਰਤੀ ਮਹੀਨਾ ਦੇਣ ਦਾ ਐਲਾਨ ਹਲੇ ਨਹੀਂ ਕੀਤਾ ਗਿਆ, ਪਰ ਇਸ ਤੋਂ ਇਲਾਵਾ ਹੋਰ ਕਈ ਐਲਾਨ ਔਰਤਾਂ ਦੀ ਮਜ਼ਬੂਤੀ ਦੇ ਲਈ ਕੀਤੇ ਜ਼ਰੂਰ ਗਏ ਨੇ। ਵਿਧਵਾ ਔਰਤਾਂ ਦੇ ਲਈ 6175 ਕਰੋੜ ਰੁਪਏ ਰੱਖੇ ਗਏ ਨੇ। ਆਸ਼ੀਰਵਾਦ ਸਕੀਮ ਦੇ ਲਈ 360 ਕਰੋੜ ਰੁਪਏ ਰੱਖੇ ਗਏ ਨੇ। ਔਰਤਾਂ ਦੀ ਮੁਫਤ ਬੱਸ ਯਾਤਰਾ ਦੇ ਲਈ 450 ਕਰੋੜ ਰੁਪਏ ਰੱਖੇ ਗਏ ਨੇ। ITI ਦੇ ਵਿੱਚ ਇੰਜੀਨੀਅਰ ਟ੍ਰੇਡ ਕੋਰਸ ਦਾ ਰਾਜ ਵਿਆਪੀ ਵਿਸਤਾਰ ਕੀਤਾ ਜਾਵੇਗਾ। ਇਸੇ ਤਰ੍ਹਾਂ ਬਜਟ ਦੇ ਵਿੱਚ ਵਿਦਿਆਰਥੀਆਂ ਦੇ ਲਈ ਪੰਜਾਬ ਸਰਕਾਰ ਵੱਲੋਂ ਕਈ ਵੱਡੇ ਐਲਾਨ ਕੀਤੇ ਗਏ ਨੇ। 425 ਮੁੱਢਲੇ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਬਦਲਿਆ ਜਾਵੇਗਾ। 4098 ਸਰਕਾਰੀ ਸਕੂਲਾਂ ਦਾ ਆਧੁਨਿਕੀਕਰਨ ਕੀਤਾ ਜਾਵੇਗਾ। ਐਮੀਨੈਂਸ ਅਤੇ ਡਿਜੀਟਲ ਸਿਸਟਮ ਨੂੰ ਸਕੂਲਾਂ ਦੇ ਵਿੱਚ ਲਾਗੂ ਕੀਤਾ ਜਾਵੇਗਾ। ਪੰਜਾਬੀ ਭਾਸ਼ਾ ਅਤੇ ਸਾਹਿਤਕ ਪ੍ਰੋਗਰਾਮਾਂ ਨੂੰ ਵਧਾਵਾ ਦਿੱਤਾ ਜਾਵੇਗਾ। ਇਸੇ ਤਰ੍ਹਾਂ ਖਿਡਾਰੀਆਂ ਦੇ ਲਈ ਵੀ ਸਰਕਾਰ ਵੱਲੋਂ ਆਪਣੇ ਬਜਟ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਗਏ ਨੇ। ਖੇਡਦਾ ਪੰਜਾਬ ਬਦਲਦਾ ਪੰਜਾਬ ਦੇ ਤਹਿਤ ਹਰ ਪਿੰਡ ਦੇ ਵਿੱਚ ਸਟੇਡੀਅਮ ਬਣਨਗੇ। 3000 ਪਿੰਡਾਂ ਦੇ ਵਿੱਚ ਇਨਡੋਰ ਸਟੇਡੀਅਮ ਬਣਾਏ ਜਾਣਗੇ। 13 ਸੈਂਟਰ ਆਫ ਸਪੋਰਟਸ ਐਕਸੀਲੈਂਸ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਹੋਣਗੇ। ਇੰਟਰਨੈਸ਼ਨਲ ਟੂਰਨਾਮੈਂਟ ਖੇਡਣ ਵਾਲੇ ਖਿਡਾਰੀਆਂ ਦੀ ਵਿੱਤੀ ਸਹਾਇਤਾ ਕੀਤੀ ਜਾਵੇਗੀ। ਕਿਸਾਨਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਵੱਲੋਂ ਬਜਟ ਦੇ ਵਿੱਚ ਕਿਸਾਨਾਂ ਦੀ ਭਲਾਈ ਦੇ ਲਈ ਵੀ ਵੱਡੇ ਐਲਾਨ ਕੀਤੇ ਗਏ ਨੇ। ਕਿਸਾਨਾਂ ਨੂੰ 9000 ਕਰੋੜ ਰੁਪਏ ਦੀ ਬਿਜਲੀ ਸਬਸਿਡੀ ਦਿੱਤੀ ਜਾਵੇਗੀ। ਬਠਿੰਡਾ, ਕਪੂਰਥਲਾ ਅਤੇ ਗੁਰਦਾਸਪੁਰ ਦੇ ਵਿੱਚ ਫਸਲ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਸਕੀਮ ਲਿਆਂਦੀ ਜਾਵੇਗੀ। ਮੱਕੀ ਦੀ ਖੇਤੀ ਕਰਨ ਦੇ ਉੱਤੇ 17,500 ਰੁਪਏ ਪ੍ਰਤੀ ਏਕੜ ਸਬਸਿਡੀ ਮਿਲੇਗੀ। ਪਰਾਲੀ ਦੀ ਸਾਂਭ ਸੰਭਾਲ ਦੇ ਲਈ 500 ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ। ਪਸ਼ੂਆਂ ਦੇ ਲਈ ਜ਼ਿਲ੍ਹਿਆਂ ਦੇ ਵਿੱਚ ਵੈਟਰਨਰੀ ਪੋਲੀਕਲੀਨਿਕ ਦੇ ਵਿੱਚ ਵਾਰਡ ਸ਼ੁਰੂ ਕੀਤੇ ਜਾਣਗੇ। ਇਸੇ ਤਰ੍ਹਾਂ ਕਰਮਚਾਰੀਆਂ ਦੇ ਲਈ ਬਜਟ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ ਛੋਟੇ ਤਨਖਾਹ ਕਮਿਸ਼ਨ ਦੇ ਬਕਾਏ 14,191 ਕਰੋੜ ਦੇ ਭੁਗਤਾਨ ਦੇ ਲਈ ਯੋਜਨਾ ਲਾਗੂ ਕੀਤੀ ਜਾਵੇਗੀ। ਪੈਨਸ਼ਨ ਸੇਵਾ ਪੋਰਟਲ ਤੋਂ 3 ਲੱਖ ਤੋਂ ਜ਼ਿਆਦਾ ਪੈਨਸ਼ਨਰਾਂ ਨੂੰ ਨਿਰਵਿਘਨ ਸੇਵਾਵਾਂ ਦਿੱਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਪਿਛਲੇ 4 ਸਾਲਾਂ ਦੌਰਾਨ ਬਜਟ ਦੇ ਵਿੱਚ 80.22 ਹਜ਼ਾਰ ਕਰੋੜ ਰੁਪਏ ਦਾ ਵਾਧਾ ਕੀਤਾ ਗਿਆ। ਸਾਲ 2022 ਦੇ ਵਿੱਚ ਪੰਜਾਬ ਸਰਕਾਰ ਦਾ ਬਜਟ 1,55,860 ਕਰੋੜ ਰੁਪਏ ਸੀ। ਸਾਲ 2023 ਦੇ ਵਿੱਚ 1,96,462 ਕਰੋੜ ਰੁਪਏ ਸੀ। ਸਾਲ 2024 ਦੇ ਵਿੱਚ 2,04,918 ਸੀ, ਜਦਕਿ ਹੁਣ ਸਾਲ 2025 ਦੇ ਵਿੱਚ ਇਹ 2,36,080 ਕਰੋੜ ਦਾ ਬਜਟ ਪੇਸ਼ ਕੀਤਾ ਗਿਆ। Bureau report, Hamdard TV. ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਸਾਲ 2025-26 ਦਾ ਜੋ ਬਜਟ ਪੇਸ਼ ਕੀਤਾ ਗਿਆ ਹੈ, ਆਮ ਲੋਕਾਂ ਦੇ ਗਲੇ ਤੋਂ ਥੱਲੇ ਨਹੀਂ ਉਤਰ ਰਿਹਾ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸਰਕਾਰ ਦੇ ਇਸ ਵਾਰ ਦੇ ਬਜਟ ਤੋਂ ਕਾਫੀ ਉਮੀਦ ਸੀ, ਪਰ ਆਮ ਵਰਗ ਇਸ ਤੋਂ ਖੁਸ਼ ਹੋਣ ਦੀ ਥਾਂ ਦੇ ਉੱਤੇ ਨਿਰਾਸ਼ ਦਿਖਾਈ ਦੇ ਰਿਹਾ। ਇਸ ਸੰਬੰਧੀ ਅੰਮ੍ਰਿਤਸਰ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਦਾ ਇਹ ਬਜਟ ਅਧੂਰਾ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਹੱਥ ਨਿਰਾਸ਼ਾ ਹੀ ਲੱਗੀ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ 1100 ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਸਰਕਾਰ ਨੇ ਇਸ ਵਾਰ ਵੀ ਪੂਰਾ ਨਹੀਂ ਕੀਤਾ। ਇਸ ਤੋਂ ਇਲਾਵਾ ਨੌਜਵਾਨ ਪੜ੍ਹਾਈ ਲਿਖਾਈ ਕਰਕੇ ਬੇਰੁਜ਼ਗਾਰ ਘੁੰਮ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਦਾ ਪਾਣੀ ਇੰਨਾ ਗੰਦਲਾ ਹੋ ਚੁੱਕਿਆ ਹੈ ਕਿ ਇਸ ਦੇ ਨਾਲ ਲੋਕ ਬਿਮਾਰ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਤੱਕ ਹੋ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਹੀ ਤੁਸੀਂ ਦੇਖ ਲਓ ਕਿ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਵਪਾਰੀ ਵਰਗ ਡਰ ਰਿਹਾ ਹੈ। ਆਏ ਦਿਨ ਫਿਰੌਤੀਆਂ ਦੀਆਂ ਮੰਗਾਂ ਹੁੰਦੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਸਿਰ ਦੇ ਉੱਤੇ ਪਹਿਲਾਂ ਹੀ ਇੰਨਾ ਕਰਜ਼ਾ ਚੜ੍ਹਿਆ ਹੋਇਆ ਹੈ, ਇਹ ਬਜਟ ਨਾਲ ਹੋਰ ਕਰਜ਼ਾ ਚੜ੍ਹੇਗਾ। ਪਰ ਵੱਡੀ ਗੱਲ ਇਹ ਹੈ ਕਿ ਇਸ ਲਈ ਰੈਵਨਿਊ ਕਿੱਥੋਂ ਇਕੱਠਾ ਕੀਤਾ ਜਾਏਗਾ। ਉਹਨਾਂ ਇਹ ਵੀ ਸਵਾਲ ਕੀਤਾ ਹੈ ਕਿ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਵੱਲੋਂ ਬੜੇ ਵਾਅਦੇ ਕੀਤੇ ਗਏ ਨੇ, ਗਰਾਊਂਡਾਂ ਤਿਆਰ ਕੀਤੀਆਂ ਜਾਣਗੀਆਂ, ਸਿਹਤ ਵਿਭਾਗ ਨੂੰ ਫੰਡ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਸਕੂਲਾਂ ਦੇ ਵਿੱਚ ਟੀਚਰ ਨਜ਼ਰ ਨਹੀਂ ਆ ਰਹੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਕਲੀਨਿਕ ਨੇ ਜਿਹੜੇ ਖੋਲ੍ਹੇ ਗਏ ਨੇ, ਉਹਨਾਂ ਦੇ ਵਿੱਚ ਡਾਕਟਰ ਨਜ਼ਰ ਨਹੀਂ ਆ ਰਹੇ ਨੇ, ਤਾਂ ਦਵਾਈਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਨੇ, ਹਸਪਤਾਲਾਂ ਦੇ ਵਿੱਚ ਬੁਰਾ ਹਾਲ ਹੈ। ਇਹ ਸਭ ਪਹਿਲਾਂ ਕਿਸ ਤਰੀਕੇ ਦੇ ਨਾਲ ਠੀਕ ਹੋਏਗਾ?
ਦੇਖੋ ਜੀ, ਗਵਰਨਮੈਂਟ ਨੇ ਐਜੂਕੇਸ਼ਨ ਤੇ ਹੈਲਥ ਤੇ ਕੰਮ ਕੀਤਾ ਵਾ, ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਚੀਜ਼ ਹੈ। ਸੋ ਜਿੰਨੇ ਲੋਕੀ ਪੜ੍ਹਨਗੇ, ਓਨਾ ਆਪਣੇ ਬਾਰੇ ਸੋਚ ਸਕਣਗੇ ਤੇ ਸਭ ਨੂੰ ਫਾਇਦਾ ਮਿਲੇਗਾ ਉਹਦਾ। ਤੇ ਉਸ ਦੇ ਨਾਲ ਨਾਲ ਜਿਹੜਾ ਉਹਨਾਂ ਨੇ ਹੈਲਥ ਵਾਲਾ ਜਿਹੜਾ ਲਿਮਿਟ ਵਧਾਤੀ ਹੈ, 5 ਲੱਖ ਤੋਂ 10 ਲੱਖ ਕੀਤੀ ਹੈ, ਉਹ ਵੀ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਏਗਾ।
ਜੋ ਆਸਾਂ ਸੀਗੀਆਂ, ਐਸਾ ਤੇ ਕੁਝ ਵੀ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਇਹ ਬਜਟ ਜਿਹੜਾ ਹੁੰਦਾ ਵਾ ਲੋਕਾਂ ਦੇ ਲਈ ਹੁੰਦਾ ਵਾ, ਲੋਕਾਂ ਦੇ ਭਲੇ ਦੇ ਲਈ ਹੁੰਦਾ ਵਾ। ਜੇ ਅੱਜ ਜੋ ਕੁਝ ਵੀ ਵੇਖ ਰਹੇ ਆ, ਮੈਨੂੰ ਤੇ ਕੋਈ ਐਸਾ ਖਾਸ ਨਹੀਂ ਲੱਗਾ। ਅੱਜ ਹਰ ਪਾਸੇ ਜੇ ਬਜਟ ਸਹੀ ਹੁੰਦਾ ਤੇ ਕਿਸਾਨੀ ਧਰਨੇ ਨਾ ਲੱਗਦੇ, ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਮਿਲਦੇ, ਹਸਪਤਾਲਾਂ 'ਚ ਡਾਕਟਰ ਹੁੰਦੇ, ਲੋਕਾਂ ਨੂੰ ਰੋਜ਼ਗਾਰ ਮਿਲਦਾ। ਅੱਜ ਪੰਜਾਬ ਦੀ ਧਰਤੀ ਛੱਡ ਛੱਡ ਲੋਕੀ ਵਿਦੇਸ਼ਾਂ ਨੂੰ ਜਾ ਰਹੇ ਆ। ਇਹੋ ਜਿਹੇ ਹਾਲਾਤ ਜਿਹੜੇ ਆ ਪਹਿਲਾਂ ਨਹੀਂ ਸੀਗੇ ਔਰ ਕਮ ਸੇ ਕਮ ਸਰਕਾਰ ਨੂੰ ਜਿਹੜਾ ਵਾ ਉਹ ਲੋਕਾਂ ਦੇ ਲਈ ਸੋਚਣਾ ਚਾਹੀਦਾ ਸੀਗਾ ਔਰ ਇਸ ਬਜਟ ਦੇ ਵਿੱਚ ਖਾਸ ਕਰਕੇ ਗਰੀਬ ਤਬਕੇ ਦਾ ਸੋਚਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜੇ ਦਿਨੋਂ ਦਿਨ ਅਮੀਰ ਬੰਦਾ ਅਮੀਰ ਹੋਈ ਜਾ ਰਿਹਾ, ਗਰੀਬ ਬੰਦਾ ਗਰੀਬ। ਗਰੀਬਾਂ ਦੇ ਲਈ ਬਜਟ ਦੇ ਵਿੱਚ ਕੀ ਆ? ਗਰੀਬਾਂ ਲਈ ਚਾਹੀਦਾ ਸੀਗਾ। ਅੱਜ ਹਰ ਚੀਜ਼ ਦੀ ਮਹਿੰਗਾਈ ਇੰਨੀ ਹੱਦ ਤੱਕ ਵੱਧ ਗਈ ਆ ਕਿ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕੰਟਰੋਲ ਕਰਨਾ ਚਾਹੀਦਾ ਸੀਗਾ।
ਪਬਲਿਕ ਐਜੂਕੇਸ਼ਨ ਤੇ ਗੱਲ ਕੀਤੀ ਹੈ, ਹੈਲਥ ਸੈਕਟਰ ਦੇ ਉੱਪਰ ਗੱਲ ਕੀਤੀ ਹੈ। ਉੱਥੇ ਜਿੱਥੇ ਪੰਜਾਬ ਦੇ ਵਿੱਚ ਅਕਸਰ ਹੀ ਲੋਕਾਂ ਨੂੰ ਇਨਸਾਫ, ਤਾਲੀਮ, ਵਕਾਰ ਔਰ ਸਿਹਤ, ਇਹ ਗੱਲਾਂ ਪ੍ਰਾਇਮਰੀ ਲੋਕਾਂ ਦੀਆਂ ਮੰਗ ਹੁੰਦੀਆਂ, ਉਹਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਤੇ ਰੱਖੇ ਗਏ ਆ। ਪਰ ਜੇ ਇਹਦੇ ਨਾਲੋਂ ਬਿਹਤਰ ਹੋਰ ਫੰਡਸ ਜਨਰੇਟ ਕਰਕੇ ਲੋਕਾਂ ਦੀ ਸੁਵਿਧਾ ਵਾਸਤੇ ਹੋਰ ਉਪਰਾਲੇ ਕੀਤੇ ਜਾਂਦੇ ਤਾਂ ਬਹੁਤ ਅੱਛਾ ਹੋਣਾ ਸੀ। ਔਰ ਸਰਕਾਰ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪੁਆਇੰਟਸ ਆ, ਕਿਉਂਕਿ 2022-23 ਦੇ ਵਿੱਚ ਪੰਜਾਬ ਦਾ ਡੈਟ ਕਰਜ਼ਾ 2.92 ਕਰੋੜ ਰੁਪਏ ਸੀਗਾ, ਲੱਖ ਕਰੋੜ ਸੀ। ਹੁਣ ਇਹ ਵੱਧ ਕੇ 2024-25 ਦੇ ਕਰੀਬ 3.75 ਲੱਖ ਕਰੋੜ ਹੋ ਗਿਆ। ਸੋ ਇਹਦੇ ਵਿੱਚ ਪੰਜਾਬ ਦੇ ਵਾਸਤੇ ਬਹੁਤ ਸਾਰੇ ਚੈਲੰਜਸ ਆ, ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਪੰਜਾਬ ਨੂੰ ਮੁਸ਼ਕਲਾਤਾਂ ਦੇ ਵਿੱਚ ਸਾਹਮਣੇ ਖੜੀਆਂ ਕਰ ਰਹੀਆਂ। ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਇਸ ਸਰਕਾਰ ਨੇ ਮਾਈਨਿੰਗ ਦੇ ਨਾਲੋਂ ਰੈਵਨਿਊ ਜਨਰੇਟ ਕਰਨ ਦੀ ਗੱਲ ਕੀਤੀ ਸੀ, ਉਹ ਵੀ ਉਨੀ ਕੰਪਲੀਟਲੀ ਫਾਲੋ ਅਪ ਨਹੀਂ ਕੀਤਾ ਗਿਆ ਉਹਨੂੰ। ਵਾਰ ਐਂਡ ਡਰੱਗਸ ਜਿਹੜੀਆਂ, ਉਹ 3 ਸਾਲ ਤੋਂ ਬਾਅਦ ਉਹਦੇ ਲਈ ਜ਼ਿਆਦੀਆਂ ਐਫਰਟਸ ਹੋ ਰਹੀਆਂ। ਉਸ ਤੋਂ ਬਾਅਦ ਅਜੇ ਵੀ ਸੈਕਰੀਲੇਜ ਇਸ਼ੂਜ਼, ਪੁਲਿਸ ਫਾਇਰਿੰਗ, ਬਰਗਾੜੀ ਮਾਮਲੇ, ਬੇਅਦਬੀ ਮਾਮਲੇ ਅਜੇ ਵੀ ਪੈਂਡਿੰਗ ਹੈ, ਇਨਸਾਫ ਲੋਕ ਉਹਦੀ ਉਡੀਕ ਕਰ ਰਹੇ ਆ। ਜਿਹੜੀ ਟਰਾਂਸਪੋਰਟ ਮੋਨੋਪੋਲੀ ਆ ਪੰਜਾਬ ਦੇ ਵਿੱਚ, ਗੱਲ ਕੀਤੀ ਗਈ ਕਿ ਠੀਕ ਹੈ, ਸਰਕਾਰੀ ਟਰਾਂਸਪੋਰਟ ਨੂੰ, ਪਬਲਿਕ ਟਰਾਂਸਪੋਰਟ ਨੂੰ ਵਧਾਇਆ ਜਾਊਗਾ, ਉਹਨਾਂ ਦੇ ਜਿਹੜੇ ਰੈਵਨਿਊ ਜਨਰੇਸ਼ਨ ਹੈ ਉਹਦੇ ਵਿੱਚ ਵਾਧਾ ਕੀਤਾ ਜਾਊਗਾ, ਪਰ ਅਜੇ ਵੀ ਟਰਾਂਸਪੋਰਟ ਮੋਨੋਪੋਲੀ, ਪ੍ਰਾਈਵੇਟ ਮਾਫੀਆ ਜਿਹੜਾ ਉੱਦਾਂ ਦੇ ਉੱਦਾਂ ਬਰਕਰਾਰ ਆ, ਉਹਨੂੰ ਵੀ ਖਤਮ ਕਰਨ ਵਾਸਤੇ ਜ਼ਿਆਦਾ ਐਫਰਟ ਕਰਨ ਦੀ ਲੋੜ ਆ। ਫਿਰ ਜਿਹੜੇ ਕਿਸਾਨੀ ਦੇ ਮਾਮਲੇ ਆ, ਐਗਰੀਕਲਚਰ ਦੇ ਮਾਮਲੇ ਆ, ਜਿਹੜੇ that waiver ਕਰਨ ਦੇ ਮਾਮਲੇ ਆ, ਜਿਹੜੇ ਕਿਸਾਨਾਂ ਦੀ ਲੋਨ ਮਾਫੀ ਕਰਨ ਦੇ ਮਾਮਲੇ ਆ, ਉਹਦੇ ਵਿੱਚ ਵੀ ਵਾਧਾ ਕਰਨ ਦੀ ਲੋੜ ਸੀ। ਪੰਜਾਬ ਨੂੰ ਆਲਰੇਡੀ ਬਹੁਤ ਸਪੈਸ਼ਲ ਪੈਕੇਜ ਦੀ ਮੰਗ ਹੁੰਦੀ ਆ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।
ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਬਾਰੇ ਲੁਧਿਆਣਾ ਦੇ ਸਾਈਕਲ ਇੰਡਸਟਰੀ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੇ ਵਿੱਚ ਕਾਫੀ ਨਹੀਂ ਹੈ। ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਬਜਟ ਤਿਆਰ ਕਰਦੇ ਸਮੇਂ ਇੰਡਸਟਰੀ ਦੀਆਂ ਲੋੜਾਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ। ਉਹਨਾਂ ਕਿਹਾ ਕਿ ਉਦਯੋਗ ਦੇ ਲਈ 250 ਕਰੋੜ ਰੁਪਏ ਦੀ ਤਜਵੀਜ਼ ਕੀਤੀ ਗਈ ਹੈ, ਜੋ ਕਿ ਬਹੁਤ ਘੱਟ ਹੈ, ਕਿਉਂਕਿ ਉਦਯੋਗ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਮਾਲੀਆ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਸਰਕਾਰ ਨੂੰ ਬਜਟ ਤਿਆਰ ਕਰਨ ਤੋਂ ਪਹਿਲਾਂ ਉਦਯੋਗਿਕ ਸੰਗਠਨਾਂ ਦੇ ਨਾਲ ਸਲਾਹ ਮਸ਼ਵਰਾ ਵੀ ਕਰਨਾ ਚਾਹੀਦਾ ਸੀ।
जो बजट 3356 करोड़ का था उसे 3304 करोड़ रुपए पे लेके आ गई सरकार। तो इससे कंसर्न पता लगता है कि सरकार का जो बजट है उसमें 10% की इंक्रीज़ आई है और इंडस्ट्री के बजट को नेगेटिव किया गया। तो ये साफ है कि इंडस्ट्री के साथ जो ये एक स्टेप मदरली ट्रीटमेंट जो है सरकार ने किया है, जबकि हमसे डिमांड्स मांगी गई थी बड़े दिन से। इनके जो पार्टी के प्रेसिडेंट हैं केजरीवाल जी और भगवंत मान जी, लुधियाना के जो बाई इलेक्शन है उसके सिलसिले में बहुत सी इंडस्ट्री के साथ लगातार मीटिंग्स कर रहे थे और पूछ रहे थे कि इंडस्ट्री को क्या चाहिए, क्या डिमांड्स हैं। हमने बड़ी डिमांड्स रखी। सबसे बड़ी डिमांड तो इनके जो मैनिफेस्टो के साथ ही लिंक थी, 5 रुपये बिजली की डिमांड। उसके लिए 2000 करोड़ मांगे गए थे कि हमें 2000 करोड़ और एक्स्ट्रा दें, जिससे आपकी 5 रुपये बिजली का जो है वादा वो पूरा हो सके। और उसके अलावा हमने जो एक्सपोर्टर्स के लिए फ्रेट की बात की, इंडस्ट्रियल इंफ्रास्ट्रक्चर की बात की कि उसको बेटर बनाने के लिए फंड्स दिए जाएं, लेकिन ओवरऑल कुछ नहीं हुआ और बजट को पहले से भी ज़्यादा कम कर दिया गया। और जो दिखाया गया है वो सेंट्रल स्कीम, जो सेंटर की वर्ल्ड बैंक की कोई स्कीम थी रैंप की, उसके बारे में बार बार जिक्र हुआ, जबकि हिमाचल जैसे छोटे जो प्रदेश थे उन्होंने लास्ट ईयर ही उसको इम्प्लीमेंट करना शुरू कर दिया और पंजाब में अभी तक इसमें एक भी इस स्कीम के अंडर एक भी प्रोग्राम नहीं करवाया गया।
ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ, ਹਮਦਰਦ ਟੀਵੀ। ਅਕਸਰ ਪੰਜਾਬ ਦੇ ਵਿੱਚ ਅਪ੍ਰੈਲ ਮਈ ਦੇ ਮਹੀਨੇ ਦੇ ਵਿੱਚ ਗਰਮੀ ਦਾ ਅਸਰ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਮਾਰਚ ਮਹੀਨੇ ਦੇ ਵਿੱਚ ਹੀ ਗਰਮੀ ਨੇ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਨਾਭਾ ਦੀ ਗੱਲ ਕਰ ਲਈਏ ਤਾਂ ਨਾਭਾ ਦੇ ਵਿੱਚ ਤਾਪਮਾਨ 34 ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਿਆ ਹੈ ਅਤੇ ਆਉਣ ਵਾਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਗਰਮੀ ਦੇ ਕਾਰਨ ਹੋਰ ਵੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸੰਬੰਧੀ ਸ਼ਹਿਰ ਨਿਵਾਸੀਆਂ ਨੇ ਕਿਹਾ ਹੈ ਕਿ ਗਰਮੀ ਹੁਣ ਤੋਂ ਹੀ ਜ਼ਿਆਦਾ ਪੈਣ ਲੱਗ ਪਈ ਹੈ।
ਲਾ ਲਓ ਵੀ ਪਹਿਲਾਂ ਤਾਂ ਰਾਤ ਨੂੰ ਮੌਸਮ ਠੰਡਾ ਹੁੰਦਾ ਸੀ, ਸਵੇਰੇ ਠੰਡਾ ਹੁੰਦਾ ਸੀ, ਪਰ ਹੁਣ ਆਹ 2-3 ਦਿਨ ਦੀ ਤਾਂ ਗਰਮੀ ਬਹੁਤ ਜ਼ਿਆਦਾ ਨਜਾਇਜ਼ ਵੱਧ ਚੁੱਕੀ ਹੈ। ਸੜਕ ਦੇ ਤੁਹਾਡੇ ਸਾਹਮਣੇ ਹੀ ਆ, ਹੁਣ ਹਾਲ ਦੇਖ ਲਓ ਕੀ ਹੋਏ ਹੋਏ ਨੇ, ਧੁੱਪੇ ਖੜਿਆ ਵੀ ਨਹੀਂ ਜਾ ਰਿਹਾ ਹੈਗਾ ਇਸ ਟਾਈਮ।
ਤੁਸੀਂ ਵੀ ਗਰਮੀ ਤੋਂ ਬਚਣ ਦੇ ਲਈ ਤੁਸੀਂ ਕੀ ਕਰਦੇ ਹੋ?
ਗਰਮੀ ਤੋਂ ਬਚਣ ਲਈ ਜੀ ਫਿਲਹਾਲ ਤਾਂ ਹੁਣ ਜੂਸ ਪੀਣ ਆਏ ਆ, ਬਾਕੀ ਘਰੋਂ ਬਾਹਰ ਨਿਕਲਣਾ ਬਹੁਤ ਘਟਾ ਰੱਖਿਆ ਹੁਣ, ਕਿਉਂਕਿ ਹੁਣ ਗਰਮੀ ਇਸ ਵਾਰ ਤਾਂ ਜੋ ਸੁਣਨ ਵਿੱਚ ਆਇਆ 45-46 ਡਿਗਰੀ ਤੋਂ ਵੱਧ ਵੀ ਪਾਰਾ ਉੱਪਰ ਜਾ ਸਕਦਾ।
ਹੁਣ ਕਿੰਨਾ ਟੈਂਪਰੇਚਰ ਆ?
ਟੈਂਪਰੇਚਰ ਜਿੱਥੇ ਤੱਕ ਲਾ ਰਹੀ ਘੱਟੋ ਘੱਟ 32-33 ਟੈਂਪਰੇਚਰ ਦਾ ਹੋਣਾ ਜੀ। ਆਹੀ ਹਾਲ ਦੇਖ ਲਓ, 32-33 ਟੈਂਪਰੇਚਰ ਤੇ ਕਿੰਨਾ ਹੋਇਆ ਪਿਆ।
ਕਿਉਂਕਿ ਜੇ ਹੁਣ ਹੀ ਹਾਲਾਤ ਆ, ਅੱਗੇ ਜੂਨ ਜੁਲਾਈ 'ਚ ਤਾਂ ਇਹ ਤੋਂ ਵੀ ਜ਼ਿਆਦਾ ਬਹੁਤ ਬੁਰਾ ਹਾਲ ਹੋਊਗਾ ਜੀ।
ਗਰਮੀ ਤੋਂ ਬਚਣ ਲਈ ਫਿਰ ਕੋਈ ਜੂਸ ਦਾ?
ਹਾਂ, ਜੂਸ, ਗੰਨੇ ਦਾ ਰਸ ਸਭ ਤੋਂ ਬੈਸਟ ਆ, ਗੂੰਦ ਕਤੀਰਾ, ਇਹ ਚੀਜ਼ਾਂ ਵਧੀਆ ਨੇ ਗਰਮੀ 'ਚ।
ਮੁਸ਼ਕਲ ਕਿੰਨੀ ਕੁ ਜਾਣ ਚ ਆ ਰਹੀ ਤੁਹਾਨੂੰ ਗਰਮੀ ਕਰਕੇ?
ਹਾਈ ਕਾਫੀ ਦਿੱਕਤ ਆ ਰਹੀ ਕੋਈ ਗਰਮੀ ਦੇ ਨਾਲ ਥੋੜ੍ਹਾ ਜਿਹਾ ਸਿਹਤ 'ਤੇ ਇਫੈਕਟ ਪੈਂਦਾ, ਬੰਦੇ ਦੀ ਸਿਹਤ 'ਤੇ ਵੀ ਪ੍ਰੋਬਲਮ ਪੈਂਦੀ ਆ। ਗਰਮੀ ਦੇ ਵਿੱਚ ਪ੍ਰੋਬਲਮ ਬਹੁਤ ਹੁੰਦੀ, ਚੱਕਰ ਦੀ, ਪਸੀਨੇ ਦੀ ਤਾਂ ਆਉਂਦੀ ਆਉਂਦੀ ਆ, ਐਲਰਜੀ ਹੋ ਜਾਂਦੀ ਆ ਕਈਆਂ ਨੂੰ, ਧੁੱਪ ਤੋਂ ਐਲਰਜੀ ਹੁੰਦੀ ਹੈ, ਕੁਛ ਵੀ ਹੁੰਦੀ ਆ। ਗਰਮੀ ਕਰਕੇ ਦਿੱਕਤ ਆ ਰਹੀ ਹੈ। ਗਰਮੀ ਦੇ ਵਿੱਚ ਸਭ ਤੋਂ ਵੱਧ ਆਪਣੇ ਸਰੀਰ ਨੂੰ ਸਭ ਤੋਂ ਵੱਧ ਲੋੜ ਡੀਹਾਈਡਰੇਸ਼ਨ ਤੋਂ ਬਚਣ ਦੀ ਹੁੰਦੀ ਆ। ਜੇ ਆਪਣੇ ਸਰੀਰ 'ਚ ਡੀਹਾਈਡਰੇਸ਼ਨ ਵਧੂਗੀ ਤਾਂ ਆਪਣਾ ਸਰੀਰ ਆ ਜਿਹੜਾ ਤੇ ਉਹਦੇ ਵਿੱਚ ਆਪਾਂ ਨੂੰ ਦਿੱਕਤ ਅੱਗੇ ਜਾ ਕੇ ਸਿਹਤ 'ਚ ਆਪਣੀ ਪ੍ਰੋਬਲਮ ਆਊ ਹੀ ਆਊ। ਤੇ ਗਰਮੀ 'ਚ ਸਭ ਤੋਂ ਵਧੀਆ ਚੀਜ਼ ਆ ਗੰਨੇ ਦਾ ਰਸ, ਜਿੰਨੇ ਵੀ ਜੂਸ ਨੇ ਗਰਮੀ 'ਚ ਪੀਣ ਵਾਸਤੇ ਸਭ ਤੋਂ ਵਧੀਆ ਨੇ, ਕਿਉਂਕਿ ਆਪਣੀ ਡੀਹਾਈਡਰੇਸ਼ਨ ਕੰਟਰੋਲ ਕਰਦੀਆਂ ਨੇ। ਤੇ।
ਹਾਂਜੀ, ਇਸ ਵਾਰ ਗਰਮੀ ਲੱਗ ਰਿਹਾ ਕਿ ਟਾਈਮ ਨਾਲ ਹੈ। ਹਾਂਜੀ, ਉਹਦੇ ਨਾਲ ਫੀਲਡਾਂ ਵਿੱਚ ਕੰਮ ਕਰਦੇ ਆ, ਉਹਦੇ ਨਾਲ ਬਹੁਤ ਫਰਕ ਪੈਂਦਾ, ਆਉਣ ਜਾਣ 'ਚ ਥੋੜ੍ਹੀ ਦਿੱਕਤ ਹੈ।
ਐਕਚੁਅਲੀ ਐਡਵਾਂਸ ਗਰਮੀ ਪੈਣ ਲੱਗ ਗਈ, ਉਸ ਕਰਕੇ ਅੱਗੇ ਬਹੁਤ ਦਿੱਕਤ ਆਊ ਗਰਮੀ ਕਾਰਨ ਜੀ। ਇਸ ਕਰਕੇ ਗੰਨੇ ਦਾ ਜੂਸ ਦੀ ਵਿਕਰੀ ਠੀਕ ਹੈ ਜੀ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV। Amritsar ਦੇ ਬਸੰਤ ਐਵਨਿਊ ਦੇ ਵਿੱਚ ਇੱਕ ਨੌਜਵਾਨ ਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਹ ਨੌਜਵਾਨ ਚੋਲਾ ਸਾਹਿਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਬਸੰਤ ਐਵਨਿਊ ਦੇ ਵਿੱਚ ਇੱਕ ਨਿੱਜੀ ਸ਼ੋਰੂਮ ਦੇ ਵਿੱਚ ਕੰਮ ਕਰ ਰਿਹਾ ਸੀ। ਇਸ ਸੰਬੰਧੀ ਜਦੋਂ ਜਾਣਕਾਰੀ ਨੌਜਵਾਨ ਦੇ ਘਰ ਵਾਲਿਆਂ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਨੌਜਵਾਨ ਦੀ ਖੁਦਕੁਸ਼ੀ ਉੱਪਰ ਸਵਾਲ ਉਠਾਏ ਨੇ। ਉਹਨਾਂ ਕਿਹਾ ਕਿ ਸਾਡੇ ਬੇਟੇ ਦੀ ਉਮਰ 22 ਸਾਲ ਦੀ ਸੀ, ਜੋ ਕਿ ਇੱਕ ਹਫ਼ਤਾ ਪਹਿਲਾਂ ਹੀ ਤਰਖਾਣ ਦਾ ਕੰਮ ਕਰਨ ਦੇ ਲਈ ਬਸੰਤ ਐਵਨਿਊ ਆਇਆ ਸੀ। ਉਹਨਾਂ ਕਿਹਾ ਕਿ ਉਸਦੇ ਸਰੀਰ ਦੇ ਉੱਪਰ ਕਈ ਤਰ੍ਹਾਂ ਦੇ ਨਿਸ਼ਾਨ ਵੀ ਪਾਏ ਗਏ ਨੇ। ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਮਾਰ ਦਿੱਤਾ।
ਨਾ।
ਮੇਰਾ ਨਾਮ ਸੁੱਖਾ ਸਿੰਘ ਹੈ, ਪਿੰਡ ਚੋਹਲਾ ਸਾਹਿਬ।
ਕਿੱਥੋਂ? ਹਾਂਜੀ, ਤੇ ਆਹ ਕੀ ਗੱਲ ਕੀ ਹੋਈ ਸੀ?
ਗੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਸੀ ਨਿਊ ਐਵਨਿਊ ਤੇ ਕੰਮ ਕਰਦਾ ਸੀ, ਤੇ ਰਾਤੀ ਮੈਂ ਫੋਨ ਲਾਇਆ ਉਹਨੂੰ ਤੇ ਮੈਂ ਪੁੱਤ ਰੋਟੀ ਰਾਟੀ ਖਾ ਲਈ?
ਠੀਕ ਹੈ। ਹਾਂਜੀ।
ਕਹਿੰਦਾ ਡੈਡੀ ਰੋਟੀ ਖਾਣ ਲੱਗੇ ਆ, ਰੋਟੀ ਬਾਹਰੋਂ ਮੰਗਾਈ। ਮੁੜ ਕੇ ਸਵੇਰੇ ਫਿਰ ਸਾਨੂੰ ਫੋਨ ਲੱਗਾ, ਮੈਂ ਰੇਹੜੀ ਲੈ ਕੇ ਚੱਲਿਆ ਕੰਮ ਤੇ, ਤੇ ਕਹਿੰਦੇ ਆਹ ਗੱਲ ਹੋ ਗਈ। ਤੇ ਜੇ ਉੱਥੇ ਫਾਹ ਲਿਆ ਵਾ, ਕੋਈ ਨਿਸ਼ਾਨ ਨਹੀਂ ਗਾ, ਕੋਈ ਉਂਗਲਾਂ ਦਾ ਨਿਸ਼ਾਨ ਨਹੀਂ ਗਾ, ਇਹਦੇ ਸਗੋਂ ਪੈਰਾਂ ਦੇ ਵੀ ਨਿਸ਼ਾਨ ਆ, ਲੱਕ 'ਚ ਵੀ ਨਿਸ਼ਾਨ ਆ। ਇਹ ਨੀਲ ਕਿੱਥੋਂ ਪਏ ਆ? ਜੇ ਕਤਲ ਨਹੀਂ ਹੋਇਆ ਤੇ ਫਿਰ ਕੀ ਹੋਇਆ ਵਾ? ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ ਗੀ।
ਕੀ ਲੱਗਦਾ ਕਿਸੇ ਨੇ ਮਾਰਿਆ ਇਹਨੂੰ?
ਇਹ ਮਾਰਿਆ ਵਾ, ਇਹ ਮਾਰੇ ਤੋਂ ਬਗੈਰ ਨਹੀਂ ਗਾ ਕੰਮ।
ਉੱਥੇ ਕਾਹਦਾ ਕੰਮ ਕਰਦਾ ਸੀ ਇਹ?
ਕੰਮ ਇਹ ਲੱਕੜ ਦਾ ਕੰਮ ਕਰਦਾ ਸੀ, ਬੈੱਡ ਬੁੱਡਾ ਕੋਠੀਆਂ।
ਕਿੰਨੇ ਚਿਰ ਤੋਂ ਕੰਮ ਕਰਨ ਡਿਆ?
ਕਿੰਨੇ ਚਿਰ ਤੋਂ ਇੱਥੇ ਆਇਆ ਸੀ ਪਿੰਡੋਂ?
ਇਹ ਇੱਥੇ 5-7 ਦਿਨ ਹੀ ਹੋਏ ਆ, ਹਫ਼ਤਾ ਕੀ ਹੋ ਗਿਆ।
ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਹਾਂ ਵੀ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ, ਸਾਡੇ ਨਾਲ ਰੋਜ਼ ਹੱਸਦਾ ਖੇਡਦਾ, ਰੋਜ਼ ਬੋਲਦਾ ਸੀ, ਮਾਂ ਆਪਦੀ ਨਾਲ ਵੀ ਗੱਲਬਾਤ ਕਰਦਾ ਸੀ, ਇਹ ਨਹੀਂ ਕੋਈ ਗੱਲ। ਰਾਤ ਹੀ।
ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਵੇਰੇ ਜਾਣਕਾਰੀ ਮਿਲੀ ਸੀ ਬਲਰਾਜ ਸਿੰਘ, ਜਿਸ ਦੀ ਉਮਰ 22 ਸਾਲ ਦੀ ਹੈ, ਉਹ ਤਰਖਾਣ ਦਾ ਕੰਮ ਕਰਦਾ ਸੀ। ਉਹ ਇੱਥੇ ਬਸੰਤ ਐਵਨਿਊ ਦੇ ਵਿੱਚ ਇੱਕ ਨਿੱਜੀ ਸ਼ੋਰੂਮ ਦੇ ਵਿੱਚ ਕੰਮ ਕਰਿਆ ਕਰਦਾ ਸੀ, ਜਿੱਥੇ ਉਸਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਫਿਲਹਾਲ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੀ ਕਲਮਬੰਦ ਕਰ ਲਏ ਗਏ ਨੇ ਤੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਬਣਦੀ ਕਾਰਵਾਈ ਵੀ ਜ਼ਰੂਰ ਕੀਤੀ ਜਾਵੇਗੀ।
ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਲਰਾਜ ਸਿੰਘ, ਜੋ ਕਿ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, 25 ਸਾਲ ਇਹਦੀ ਏਜ ਹੈ, ਇਹਨੇ ਅੱਜ ਪੌੜੀਆਂ ਦੇ ਵਿੱਚ ਚੁੰਨੀ ਨਾਲ ਫਾਹਾ ਲੈ ਲਿਆ। ਜੋ ਇਸ ਸੰਬੰਧੀ ਸਾਡੀ ਚੌਂਕੀ ਇੰਚਾਰਜ ਤੇ ਅਸੀਂ ਮੌਕੇ ਤੇ ਗਏ ਹਾਂ। ਜੋ ਵੀ ਸਾਡੇ ਵੱਲੋਂ ਹੁਣ ਬਣਦੀ ਜਿਹੜੀ ਕਾਰਵਾਈ ਹੈ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। Punjab ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਤੰਦਰੁਸਤ ਬਣਾਉਣ ਦੇ ਲਈ ਸੂਬੇ ਦੇ ਵਿੱਚ ਸਿਹਤਮੰਦ ਪੰਜਾਬ ਮਿਸ਼ਨ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਸੂਬੇ ਭਰ ਦੇ ਵਿੱਚ ਸਿਹਤ ਵਿਭਾਗ ਦੀਆਂ ਟੀਮਾਂ ਦੇ ਵੱਲੋਂ ਰੇਹੜੀਆਂ ਦੇ ਉੱਤੇ, ਖਾਣ ਪੀਣ ਵਾਲੀਆਂ ਦੁਕਾਨਾਂ ਦੇ ਉੱਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਾਫ਼ ਸਫਾਈ ਦੇ ਲਈ ਦੁਕਾਨਦਾਰਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਸਿਹਤ ਵਿਭਾਗ ਦੀਆਂ ਕਈ ਟੀਮਾਂ ਵੱਲੋਂ ਜ਼ਿਲ੍ਹੇ ਦੇ ਵਿੱਚ ਰੇਹੜੀਆਂ ਦੀ ਚੈਕਿੰਗ ਕੀਤੀ ਗਈ ਅਤੇ ਖਰਾਬ ਸਮਾਨ ਨਸ਼ਟ ਕੀਤਾ ਗਿਆ। ਸਿਹਤ ਵਿਭਾਗ ਵੱਲੋਂ ਮੁਹੱਲਾ ਮਾਡਲ ਟਾਊਨ ਦੇ ਵਿੱਚ ਮੌਜੂਦ ਫੂਡ ਸਟਰੀਟ ਮਾਰਕੀਟ ਦੇ ਵਿੱਚ ਪਹੁੰਚ ਕੇ ਰੇਹੜੀ ਵਾਲਿਆਂ ਦੀ ਚੈਕਿੰਗ ਕੀਤੀ ਗਈ ਤੇ ਖਰਾਬ ਸਮਾਨ ਨੂੰ ਨਸ਼ਟ ਕਰਵਾਇਆ ਗਿਆ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਰੇਹੜੀ ਵਾਲਿਆਂ ਦੇ ਜਿੱਥੇ ਫੂਡ ਲਾਇਸੈਂਸ ਚੈੱਕ ਕੀਤੇ ਗਏ, ਉੱਥੇ ਹੀ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਸਿਹਤਮੰਦ ਪੰਜਾਬ ਨੂੰ ਨੇਪਰੇ ਚਾੜ੍ਹਨ ਦੇ ਲਈ ਸਰਕਾਰੀ ਹਦਾਇਤਾਂ ਵੀ ਇਨ ਬਿਨ ਪਾਲਣਾ ਕਰਨ ਦੇ ਲਈ ਇਹਨਾਂ ਨੂੰ ਪ੍ਰੇਰਿਤ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਭਾਟੀਆ ਨੇ ਕਿਹਾ ਕਿ ਸਮੇਂ-ਸਮੇਂ ਦੇ ਉੱਤੇ ਹੁਸ਼ਿਆਰਪੁਰ ਦੇ ਵਿੱਚ ਸਿਹਤ ਵਿਭਾਗ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਰੇਹੜੀ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕਰਦਾ ਹੈ ਅਤੇ ਖਰਾਬ ਹੋ ਚੁੱਕੇ ਸਮਾਨ ਨੂੰ ਨਸ਼ਟ ਵੀ ਕਰਵਾਉਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਸਿਹਤ ਵਿਭਾਗ ਲੋਕਾਂ ਨੂੰ ਸਾਫ਼ ਸੁਥਰਾ ਖਾਦ ਪਦਾਰਥ ਮੁਹੱਈਆ ਕਰਵਾਉਣ ਦੇ ਲਈ ਵਚਨਬੱਧ ਹੈ। ਕਿਸੇ ਵੀ ਵਿਅਕਤੀ ਨੂੰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੱਸਣਯੋਗ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਛਾਪੇ ਮਾਰੇ ਜਾ ਰਹੇ ਨੇ, ਜਿਸ ਦੇ ਤਹਿਤ ਮੋਹਾਲੀ ਦੇ ਵਿੱਚ ਇੱਕ ਮੋਮੋਜ਼ ਫੈਕਟਰੀ ਨੂੰ ਵੀ ਸੀਲ ਕਰ ਦਿੱਤਾ ਗਿਆ, ਜਿੱਥੇ ਸਾਫ਼ ਸਫਾਈ ਤਾਂ ਨਾ ਮਾਤਰ ਹੀ ਸੀ, ਪਰ ਲੋਕਾਂ ਦੀ ਸਿਹਤ ਦੇ ਨਾਲ ਇਸ ਹਿਸਾਬ ਦੇ ਨਾਲ ਖਿਲਵਾੜ ਹੋ ਰਿਹਾ ਸੀ ਕਿ ਜਿੱਥੇ ਫੈਕਟਰੀ ਦੇ ਵਿੱਚ ਮੋਮੋਜ਼ ਬਣਾਏ ਰੱਖੇ ਹੋਏ ਸੀ, ਉੱਥੇ ਹੀ ਮਰੀ ਹੋਈ ਬਿੱਲੀ ਦਾ ਵੀ ਸਰੀਰ ਮਿਲਿਆ। Bureau report, Hamdard TV. Mansa ਜ਼ਿਲ੍ਹਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਜੰਗ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਕਸਬਾ ਭਿੱਖੀ ਦੇ ਵਿੱਚ ਐਸਡੀਐਮ ਕਾਲਾ ਰਾਮ ਕਾਂਸਲ ਨੇ ਉਹਨਾਂ ਲੋਕਾਂ ਦੇ ਕਬਜ਼ੇ ਹਟਾਏ ਨੇ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਤੇ ਨਾਜਾਇਜ਼ ਕਬਜ਼ੇ ਕੀਤੇ ਹੋਏ ਸਨ। ਪਰ ਮਾਮੂਲੀ ਕਬਜ਼ੇ ਹਟਾਉਣ ਦੇ ਲਈ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ, ਐਸਪੀਐਚ ਅਤੇ ਡੀਐਸਪੀ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਸਨ। ਇਸ ਮਾਮਲੇ ਸੰਬੰਧੀ ਐਸਡੀਐਮ ਕਾਲਾ ਰਾਮ ਕਾਂਸਲ ਨੇ ਕਿਹਾ ਕਿ ਨਗਰ ਪੰਚਾਇਤ ਦੀ ਜਗ੍ਹਾ ਤੋਂ ਕੁਝ ਲੋਕਾਂ ਨੇ ਜਾਂ ਨਾਜਾਇਜ਼ ਕਬਜ਼ੇ ਹਟਾਏ ਨੇ। ਉਹਨਾਂ ਕਿਹਾ ਕਿ ਡਿਊਟੀ ਮੈਜਿਸਟ੍ਰੇਟ ਵੀ ਨਿਯੁਕਤ ਕੀਤੇ ਗਏ, ਪਰ ਇਹਨਾਂ ਵਿਅਕਤੀਆਂ ਖਿਲਾਫ ਨਸ਼ਿਆਂ ਦੇ ਕੇਸ ਵੀ ਦਰਜ ਨੇ। ਦੂਜੇ ਪਾਸੇ ਮਾਨਸਾ ਦੇ ਐਸਐਸਪੀ ਭਗੀਰਥ ਸਿੰਘ ਮੀਨਾ ਨੇ ਦੱਸਿਆ ਹੈ ਕਿ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਉਸ ਵਿਰੁੱਧ ਨਸ਼ੇ ਦੇ ਕੇਸ ਵੀ ਦਰਜ ਨੇ।
ਅਸੀਂ ਇੱਥੇ ਸਾਂਸੀ ਮੁਹੱਲਾ ਭਿੱਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇੱਥੇ ਖੜੇ ਹੈਗੇ। ਸਾਨੂੰ ਈਓ ਨਗਰ ਪੰਚਾਇਤ ਭਿੱਖੀ ਵੱਲੋਂ ਪੁਲਿਸ ਇਮਦਾਦ ਦੇਣ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਭਾਰੀ ਮਾਤਰਾ में ਪੁਲਿਸ ਫੋਰਸ ਇੱਥੇ ਡਿਪਲੋਏ ਕੀਤਾ ਹੈਗਾ। ਜੋ ਨਗਰ ਪੰਚਾਇਤ ਕੀ ਲੈਂਡ ਕੇ ਉੱਪਰ ਜੋ ਇਲੀਗਲ ਉਸਾਰੀ ਕੀਤੀ ਗਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਇਹ ਪ੍ਰਕਿਰਿਆ ਜਾਰੀ ਹੈਗੀ। ਜਦੋਂ ਇਹ ਦੋਨੋਂ ਬੰਦੇ ਹੈਗੇ, ਜੋ ਗੁਰਪ੍ਰੀਤ ਸਿੰਘ ਔਰ ਜੱਗਾ ਸਿੰਘ, ਇਹਨਾਂ ਦਾ ਜੋ ਕ੍ਰਿਮੀਨਲ ਰਿਕਾਰਡ ਹੈਗਾ ਉਹ ਵੀ ਹੈਗੇ। ਗੁਰਪ੍ਰੀਤ ਸਿੰਘ ਕੇ ਖਿਲਾਫ ਐਨਡੀ ਕੇ 5 मुकदमे दर्ज हैगे और जग्गा सिंह के खिलाफ एनडीपीएस के 4 मुकदमे दर्ज हैगे। तो जो पंजाब सरकार की जो इलीगली एक्वायर्ड प्रॉपर्टीज हैगी इलीगल लैंड पे, उन पे जो मुहिम चल रही है, उसके तहत जो ईओ साहब ने ਸਾਨੂੰ जो लिख के दिया, उस मुताबिक ये कार्रवाई ਤੁਸੀਂ ਦੇਖ ਰਹੇ ਹੋ ਇਨ ਪ੍ਰੋਸੈਸ ਚੱਲ ਰਹੀ ਹੈਗੀ।
ਉਧਰ ਦੂਜੇ ਪਾਸੇ ਪੁਲਿਸ ਦੀ ਇਸ ਕਾਰਵਾਈ ਦੇ ਉੱਤੇ ਸ਼ਹਿਰ ਵਾਸੀਆਂ ਨੇ ਸਵਾਲ ਖੜੇ ਕੀਤੇ ਨੇ। ਬਹਾਦਰ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਨੇ ਵੱਡੀ ਮੱਛੀ ਦੇ ਘਰ ਦੇ ਉੱਤੇ ਪੀਲਾ ਪੰਜਾ ਨਹੀਂ ਚਲਾਇਆ। ਉਹਨਾਂ ਕਿਹਾ ਕਿ ਪੁਲਿਸ ਨੂੰ ਉਹਨਾਂ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ।
ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜੋ ਵੀ ਕਾਰਵਾਈ ਹੋਈ ਹੈ ਜੀ, ਯੁੱਧ ਨਸ਼ਾ ਵਿਰੁੱਧ ਜੋ ਵੀ ਪ੍ਰਸ਼ਾਸਨ ਨੇ ਇਹ ਕਾਰਵਾਈ ਕੀਤੀ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ, ਜੇ ਇਹ ਨਸ਼ਿਆਂ ਵਿਰੁੱਧ ਹੈ ਤਾਂ। ਪਰ ਜਿਹੜੀ ਇਹ ਕਾਰਵਾਈ ਹੋਈ ਹੈ ਅੱਜ ਇੱਥੇ ਭਿੱਖੀ ਦੇ ਵਿੱਚ, ਉਹ ਸਿਰਫ ਇੱਕ ਛੋਟੀਆਂ ਮੱਛੀਆਂ ਨੇ। ਜੇ ਅਸੀਂ ਦੇਖੀਏ ਨਸ਼ੇ ਦੀਆਂ ਇੱਥੇ ਬਾਹਲੀਆਂ ਵੱਡੀਆਂ ਵੱਡੀਆਂ ਮੱਛੀਆਂ ਨੇ, ਉਹ ਤਾਂ ਇੱਕ ਛੋਟਾ ਜਿਹਾ ਤਿਣਕਾ ਹੈ। ਤਿਣਕਾ ਢਾਉਣ ਦਾ ਕੀ ਫਾਇਦਾ? ਪਹਾੜ ਢਾਓ ਜੇ ਢਾਉਣਾ, ਤਿਣਕਿਆਂ ਨਾਲ ਕੁਝ ਨਹੀਂ ਬਣਨਾ। ਉਰੇ ਲੋਕਾਂ ਦੇ ਪੁੱਤ ਬਚਾਉਣੇ ਨੇ ਤਾਂ ਵੱਡੀਆਂ ਮੱਛੀਆਂ ਨੂੰ ਹੱਥ ਪਾਓ। ਅਸੀਂ ਸਵਾਗਤ ਕਰਦੇ ਜੇ ਇੱਥੇ ਕਿਸੇ ਚੰਗੇ ਨਸ਼ਾ ਤਸਕਰ ਦਾ ਘਰ ਢਾਇਆ ਹੁੰਦਾ ਤਾਂ ਅਸੀਂ ਸਵਾਗਤ ਕਰਦੇ, ਪਰ ਮੁਹਿੰਮ ਛੇੜੀ ਹੈ, ਉਹਦਾ ਸਵਾਗਤ ਹੀ ਕਰਾਂਗੇ। ਅਸੀਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ ਵੀ ਲੱਗੇ ਤਾਂ ਹੈਗੇ, ਚੱਲੋ ਜੀ ਅੱਗੇ, ਪਰ ਸਮਾਜ ਤੁਹਾਡਾ ਸਾਥ ਦੇਣ ਨੂੰ ਤਿਆਰ ਹੈ, ਸਮਾਜ ਦਾ ਸਾਥ ਲਓ।
ਇਹ ਨਾ ਐਕਚੁਅਲੀ ਵੱਖ-ਵੱਖ ਅਦਾਲਤਾਂ ਦੇ ਵੀ ਕਾਫੀ ਸਖਤੀ ਨਾਲ ਲਿਆ ਜਾ ਰਿਹਾ, ਕਿਉਂਕਿ ਜਿਹੜੇ ਨਗਰ ਪੰਚਾਇਤ ਜਾਂ ਨਗਰ ਕੌਂਸਲਾਂ ਜਾਂ ਕਾਰਪੋਰੇਸ਼ਨਾਂ ਦੀ ਸਰਕਾਰੀ ਜਗ੍ਹਾ ਹੈ, ਜੇ ਕਿਸੇ ਨੇ ਉੱਥੇ ਨਜਾਇਜ਼ ਕਬਜ਼ੇ ਕਰਕੇ ਘਰ ਵਗੈਰਾ ਜਾਂ ਕੋਈ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਦੂਰ ਕਰਵਾਉਣ ਵਾਸਤੇ ਜਿਹੜੀ ਰੂਟੀਨ 'ਚ ਕਾਰਵਾਈ ਚੱਲਦੀ ਰਹਿੰਦੀ ਹੈ, ਉਹਦੇ ਤਹਿਤ ਨਗਰ ਪੰਚਾਇਤ ਭੀਖੀ ਦੇ ਅਧਿਕਾਰੀਆਂ ਨੇ ਇੱਥੇ ਆਇਡੈਂਟੀਫਾਈ ਕੀਤੇ ਸੀ ਨਜਾਇਜ਼ ਕਬਜ਼ੇ, ਉਹਨਾਂ ਨੂੰ ਢਾਉਣ ਵਾਸਤੇ ਅੱਜ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਪੁਲਿਸ ਮਦਦ ਵੀ ਮੰਗੀ ਗਈ ਸੀ ਉਹਨਾਂ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੀ ਮੰਗ ਕੀਤੀ ਗਈ ਸੀ। ਅੱਜ ਫਿਰ ਉਸਦੇ ਮੁਤਾਬਕ, ਕਿਉਂਕਿ ਜਦੋਂ ਆਪਾਂ ਨਜਾਇਜ਼ ਕਬਜ਼ਾ ਰਿਮੂਵ ਕਰਵਾਉਂਦੇ ਹਾਂ ਤਾਂ ਲੜਾਈ ਥੋੜਾ ਜਿਹਾ ਅਮਨ ਕਾਨੂੰਨ ਦੀ ਸਥਿਤੀ ਭੰਗ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਉਹਦੇ ਕਰਕੇ ਐਡੀਕੁਏਟ ਪੁਲਿਸ ਫੋਰਸ ਇੱਥੇ ਲੱਗੀ ਹੋਈ ਹੈ। ਹੈਲਥ ਡਿਪਾਰਟਮੈਂਟ ਦੇ ਐਂਬੂਲੈਂਸ ਟੀਮ ਵੀ ਹੈਗੀ ਇੱਥੇ, ਫਾਇਰ ਬ੍ਰਿਗੇਡ ਵੀ ਅਸੀਂ ਮੰਗਵਾਈ ਹੈ ਤੇ ਇਸ ਤੋਂ ਇਲਾਵਾ ਡਿਊਟੀ ਮੈਜਿਸਟ੍ਰੇਟ ਵੀ ਤਾਇਨਾਤ ਨੇ ਤੇ ਉੱਚ ਅਧਿਕਾਰੀ ਦੇ ਹੁਕਮ ਮੁਤਾਬਕ ਮੈਂ ਵੀ ਇੱਥੇ ਪ੍ਰੈਜ਼ੈਂਟ ਹਾਂ।
ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।